ਹਾਂਜੀ ਦੋਸਤੋ, ਤੁਹਾਡੇ ਆਪਣੇ ਰੰਗਾ ਰੰਗ ਪ੍ਰੋਗਰਾਮ ਵਿੱਚ ਇੱਕ ਵਾਰੀ ਤੁਹਾਡਾ ਫੇਰ ਤੋਂ ਸਵਾਗਤ ਆ। ਤੇ ਤੁਹਾਨੂੰ ਹੁਣ ਜਿਵੇਂ ਪਤਾ ਹੀ ਆ ਕਿ ਆਪਾਂ ਕਿਸ ਟੌਪਿਕ ਤੇ ਗੱਲ ਕਰਨ ਲੱਗੇ ਆ। ਮੈਡਮ POOJA ਜੀ, ਜਿਨ੍ਹਾਂ ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਦਾ ਨਾਮ ਚੇਂਜ ਕੀਤਾ ਤੇ ਉਹਨਾਂ ਨੂੰ ਘਰ ਵਾਲਾ ਵੀ ਚੇਂਜ ਕਰਨਾ ਪਿਆ। ਤੇ ਹੁਣ ਆਪਾਂ ਵੀਡੀਓ ਸਟਾਰਟ ਕਰਨ ਲੱਗੇ ਆ ਉਹਨਾਂ ਦੇ ਪੁਰਾਣੇ ਘਰ ਵਾਲੇ ਦੀਆਂ ਯਾਦਾਂ ਤੋਂ।
ਜਿੱਦਾਂ ਕਿ ਰਾਤੀ ਮੀਂਹ ਬਹੁਤ ਤੇਜ਼ ਪਿਆ ਤੇ ਸਾਡਾ ਸਾਰਾ ਜਿੰਨਾ ਕੋਠਾ ਸੀਗਾ, ਇਹ ਸਾਰਾ ਡਿੱਗ ਗਿਆ, ਮਤਲਬ ਕਮਰਾ ਹੀ ਸੀਗਾ। ਸਾਨੂੰ ਹੈਲਪ ਦੀ ਬਹੁਤ ਲੋੜ ਆ। ਅਸੀਂ ਨੀਚੇ ਆਪਣਾ ਕੰਟੈਕਟ ਨੰਬਰ ਦਿੱਤਾ ਆ ਤੇ ਸਕੈਨਰ।
ਓਏ ਕਮਲੀਏ, ਇੰਨਾ ਇਮੋਸ਼ਨਲ ਨਾ ਕਰ ਮੈਨੂੰ। ਪੈਸਿਆਂ ਦੀ ਕੀ ਗੱਲ ਆ, ਪੈਸੇ ਤਾਂ ਮੈਂ ਹੁਣੀ ਕਰ ਦਿੰਨਾ। ਓਏ ਬੰਦਾ ਹੀ ਬੰਦੇ ਦੇ ਕੰਮ ਆਉਂਦਾ। ਆ ਲੈ ਪੈਸੇ। ਲੈ ਕੁੜੀਏ, ਤੈਨੂੰ ਮੈਂ ਪੈਸੇ ਸੈਂਡ ਕਰਤੇ ਆ, ਇਹਨੂੰ ਕਿਸੇ ਚੰਗੇ ਕੰਮੀ ਲਾ ਲਈ ਤੇ ਆਪਦਾ ਕੋਠਾ ਬਣਾ ਲਈ।
ਮਾਰੋ ਮੁਝੇ, ਮਾਰੋ, ਮਾਰੋ ਮੁਝੇ, ਮਾਰੋ, ਮਾਰੋ।
ਓਏ ਤੈਨੂੰ ਮੈਂ ਕਿਸੇ ਚੰਗੇ ਕੰਮੀ ਲਾਉਣ ਲਈ ਕਿਹਾ ਸੀ, ਨਾ ਕਿ ਆਈਫੋਨ ਲਿਆਉਣ ਲਈ। ਓਏ ਯਾਰ, ਕਮੇਟੀਆਂ ਨਾਲ ਮਸਾਂ ਪੈਸੇ ਜੋੜੇ ਸੀ ਤੇ ਇਹਨੇ ਮਿੱਟੀ ਕਰਾ ਕੇ ਰੱਖਤੇ। ਓ ਯਾਰ, ਆਈਫੋਨ ਤਾਂ ਹਾਲੇ ਤੱਕ ਮੈਥੋਂ ਨਹੀਂ ਲਿਆ ਗਿਆ ਤੇ ਮੇਰੇ ਪੈਸਿਆਂ ਦਾ ਇਹਨੇ ਲੈ ਲਿਆ। ਓਏ ਯਾਰ, ਭਲਾਈ ਦਾ ਤਾਂ ਅੱਜ ਕੱਲ ਜ਼ਮਾਨਾ ਹੀ ਹੈ ਨਹੀਂ ਯਾਰ। ਪਤਾ ਨਹੀਂ ਕਿੰਨੇ ਗਰੀਬਾਂ ਨੂੰ ਲੁੱਟ ਲਿਆ ਇਹਨੇ ਭੋਲਾ ਜਿਹਾ ਮੂੰਹ ਬਣਾ ਕੇ। ਉਹ ਨਹੀਂ ਵੈਸੇ ਮੋਟੋ, ਤੂੰ ਇਹ ਪੈਸਿਆਂ ਦਾ ਹੋਰ ਕਰਨਾ ਕੀ ਆ?
ਹੋ ਪੱਟੀ ਜਿਹੜੀ ਸੂਟ ਪਾਉਂਦੀ ਪੌਣੇ ਲੱਖ ਦਾ, ਜੇ ਆਉਂਦੀ ਰਵੇ ਜੀਤੇ ਦਿਲ ਮਰੇ ਜੱਟ ਦਾ।
ਓਏ ਸਾਡੇ ਪੈਸਿਆਂ ਦਾ ਹੁਣ ਤੂੰ ਦੂਜਾ ਵਿਆਹ ਵੀ ਕਰਾ ਲਿਆ। ਓਏ ਮੋਟੋ, ਤੂੰ ਹੋਰ ਕੀ ਕੁਛ ਕਰੇਂਗੀ? ਪਹਿਲਾਂ ਛੱਤ ਤੇ ਚੜ੍ਹ ਕੇ ਰੀਲਾਂ ਬਣਾ ਬਣਾ ਕੇ ਉਹ ਗਰੀਬ ਦੀ ਛੱਤ ਤੋੜ ਆਈ ਆ ਤੇ ਹੁਣ ਉਹਦਾ ਦਿਲ ਵੀ ਤੋੜਤਾ। ਓਏ ਯਾਰ, ਮੈਨੂੰ ਸਮਝ ਨਹੀਂ ਆਉਂਦੀ ਕੁੜੀਆਂ ਦੀ ਬਈ ਸਾਡੇ ਤੋਂ ਤਾਂ ਨਾ ਇੱਕ ਫੋਨ ਨਹੀਂ ਬਦਲਿਆ ਜਾਂਦਾ, ਫੋਨ ਨਾਲ ਹੀ ਪਿਆਰ ਹੋ ਜਾਂਦਾ, ਤੇ ਇਹ ਮੋਟੀ ਨੇ ਉਹ ਬੰਦਾ ਹੀ ਬਦਲ ਕੇ ਰੱਖਤਾ ਇੱਕ ਮਿੰਟ 'ਚ।
ਤੇ ਬਾਕੀ ਨੀਚੇ ਕਾਕੇ ਦੀ ਆਈਡੀ ਮੈਂਸ਼ਨ ਕੀਤੀ ਆ, ਮਹਿਤਾਬ ਸਿੰਘ ਅੱਠ ਸੌ ਨੱਬੇ, ਫੋਲੋ ਕਰ ਲਓ ਜਾ ਕੇ। ਜਿਹੜਾ ਜਿਹੜਾ ਫੋਲੋ ਕਰੂਗਾ ਉਹਦੀ ਉਹਦੀ ਬੈਕ ਸਟੋਰੀ ਪਾਵਾਂਗੇ, ਸਟੋਰੀਆਂ ਵੀ ਮੈਂਸ਼ਨ ਕਰਿਓ।
ਓਏ ਕਾ ਦੇਖ ਲਓ ਅਮਲੀਏ ਨੂੰ। ਉਹ ਲੋਕੀ ਜੰਮਦੇ ਜਵਾਕ ਦਾ ਪਹਿਲਾਂ ਆਧਾਰ ਕਾਰਡ ਬਣਾਉਂਦੇ ਆ, ਉਹ ਇਹਨੇ ਚੱਕ ਕੇ ਸਭ ਤੋਂ ਪਹਿਲਾਂ ਇੰਸਟਾਗ੍ਰਾਮ ਅਕਾਊਂਟ ਬਣਾਇਆ। ਉਹ ਬਸ ਇਹਨੂੰ ਤਾਂ ਐਵੇਂ ਜੰਮਦੀ ਬਸ ਕਮਾਈ ਤੇ ਲੱਗ ਜੇ। ਓਏ ਨਾ ਯਾਰ, ਇੰਨਾ ਬੇਸ਼ਰਮ ਬੰਦਾ ਨਾ ਇਹ। ਓਏ ਪਹਿਲਾਂ ਤਾਂ ਜਨਾਨੀ ਦੇ ਸਿਰੋਂ ਕਮਾਈ ਖਾਂਦਾ ਰਿਹਾ ਤੇ ਹੁਣ ਇਹਨੇ ਜਵਾਕ ਦੀਆਂ ਰੀਲਾਂ ਪਾ ਪਾ ਕੇ ਨੇਰੀ ਲਿਆ ਰੱਖੀ ਆ ਤੇ ਜਵਾਕ ਦੇ ਸਿਰੋਂ ਵੀ ਕਮਾਈ ਖਾਣ ਲੱਗ ਗਿਆ। ਉਹ ਯਾਰ, ਇਹ ਨਾ ਫਿਰ ਆਪਦੀ ਜਨਾਨੀ ਤੋਂ ਸੁਣਦਾ ਵੀ ਖਰੀਆਂ ਖਰੀਆਂ ਹੀ ਆ। ਆ ਵੀਡੀਓ 'ਚ ਦੇਖੋ।
Don't care, ਮੇਰੇ ਬਿਨਾਂ ਬਲੌਗ ਚੱਲਦੇ ਵੀ ਨਹੀਂ। ਆ ਜਿਹੜਾ ਉੱਡਿਆ ਫਿਰਦਾ ਨਾ, ਆਹ ਪਟਿਆਲੇ ਇੰਟਰਵਿਊ ਦਿੰਦਾ ਫਿਰਦਾ ਹੈ, ਇਹ ਮੇਰੇ ਕਰਕੇ, ਸਭ ਤੋਂ ਮੇਰੇ ਕਰਕੇ ਹੀ ਬਣਿਆ, ਠੀਕ ਆ?
ਆਹ ਦੇਖ ਲਓ, ਬੁੱਧੜੀ ਸੁਣਾਉਂਦੀ ਆ ਨਾ ਫਿਰ ਚੰਗੀਆਂ ਖਰੀਆਂ। ਉਹ ਕਹਿੰਦੀ ਮੇਰੇ ਸਿਰ ਤੋਂ ਉੱਡਿਆ ਫਿਰਦਾ। ਉਹ ਕੰਜਰਾ, ਇਸ ਤੋਂ ਚੰਗਾ ਨਾ ਤੂੰ ਦਿਹਾੜੀ ਕਰ ਲਾ, ਹਿੱਕ ਠੋਕ ਕੇ ਕਹਿ ਸਕਦਾ ਵੀ ਮੈਂ ਵੀ ਕਮਾਈ ਕਰਦਾ। ਉਹ ਯਾਰ, ਇਹ ਤਾਂ ਨਾ ਜਮਾਂ ਹੀ ਜਨਾਨਾ ਹੀ ਬਣਿਆ ਫਿਰਦਾ ਹੈਗਾ। ਹੋਰ ਤੂੰ ਕਰ ਉਹਨੂੰ ਬੁੱਧੜੀ ਬੁੱਧੜੀ।
ਸੁਣ ਸੋਹਣਿਆ ਵੇ, ਰਹਿ ਕੋਲ ਕੋਲ ਤੂੰ, ਇੰਜ ਦੂਰ ਦੂਰ।
ਉਹ ਯਾਰ, ਇੱਕ ਇਹਨਾਂ ਨੂੰ ਦੇਖ ਲਓ, ਇਹ ਅੱਡ ਪੰਜਾਬ ਦੇ ਹੀਰ ਰਾਂਝੇ ਬਣੇ ਫਿਰਦੇ ਆ। ਉਹ ਮੂੰਹ ਤੇ ਥੱਪ ਕੇ ਦੋ ਕਿਲੋ ਵਾਲ ਪੱਟੀ ਤੇ ਇਹ ਬਣੀ ਫਿਰਦੀ ਆ ਕਟਰੀਨਾ ਕੈਫ। ਜਿਵੇਂ ਨਾ ਯਾਰ ਅਸੀਂ ਤਾਂ ਅੰਨੇ ਆ, ਸਾਨੂੰ ਤਾਂ ਕੋਈ ਦਿਖਦਾ ਹੀ ਨਹੀਂ ਵੀ ਹੱਥ ਤਾਂ ਕਿਸੇ ਹੋਰ ਦੀ ਹੈਗੇ ਆ ਮੋਢਿਆਂ ਤੇ। ਉਹ ਯਾਰ, ਮੂੰਹ ਤੋਂ ਅਮਰੀਕਨ ਤੇ ਹੱਥਾਂ ਤੋਂ ਅਫਰੀਕਨ ਲੱਗੀ ਜਾਂਦੀ ਆ। ਯਾਰ, ਜੇ ਮੈਂ ਕੁਝ ਬੋਲਾਂ ਨਾ ਤਾਂ ਵਿਵਾਦ ਖੜਾ ਹੋ ਜਾਊਗਾ, ਇਸੇ ਲਈ ਹੁਣ ਮੈਂ ਬੋਲਾਂਗਾ ਅਗਲੀ ਵੀਡੀਓ 'ਚ। ਤਾਂ ਮਿਲਦੇ ਆ ਹੁਣ ਆਪਾਂ ਅਗਲੀ ਵੀਡੀਓ 'ਚ।
भाई, मज़ा आया।